ਜੈ ਬਾਬਾ ਜੀ ਦੀ। ਅੱਜ ਹਰ ਸਾਲ ਦੀ ਤਰ੍ਹਾਂ ਪੰਜਵਾਂ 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 ਅਹ, ਬਾਬਾ ਜੀ ਦੇ, ਬਾਬਾ ਖਵਾਜਾ ਪੀਰ ਜੀ ਦੇ ਜਗ੍ਹਾ ਤੇ ਅਹ, ਭੰਡਾਰਾ ਭੰਡ ਸਾਲਾਨਾ ਭੰਡਾਰਾ ਕੀਤਾ ਗਿਆ।
ਹਾਂਜੀ, ਭਾਈ।
ਇਸ ਦਾ ਇਹ ਨੀ- ਨੀਰੂ ਨਰੇਸ਼ ਕੁਮਾਰ ਮਹਾਜਨ ਵੱਲੋਂ ਸਪਾਂਸਰ ਕੀਤਾ ਗਿਆ ਤੇ ਸਾਰੀ ਸੰਗਤ ਵੱਲੋਂ ਰਲ ਮਿਲ ਕੇ ਇਹਦਾ ਸੰਮੇਲਨ ਜਿਹੜਾ ਕੀਤਾ ਗਿਆ ਤੇ ਸਾਰੇ ਬੜੇ ਖੁਸ਼ ਆ।
ਤੇ ਸਾਰੀ ਸੰਗਤ ਵੱਲੋਂ।
ਸਾਨੂੰ ਬੜੀ ਖੁਸ਼ੀ ਆ ਕਿ ਬਾਬਾ ਜੀ ਸਾਰਿਆਂ ਤੇ ਮਿਹਰ ਕਰਨ ਤੇ ਆਪਣਾ ਪਰਿਵਾਰ ਦੇ ਵਿੱਚ ਮਿਲਾ ਕੇ ਰੱਖਣ। ਧੰਨਵਾਦ।
ਜੈ ਬਾਬਾ ਜੀ। ਇਹ ਬਾਬਾ ਖਵਾਜਾ ਪੀਰ ਜੀ ਦਾ ਪੰਜਵਾਂ ਭੰਡਾਰਾ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ, ਸਾਰੇ ਮਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ, ਸਾਡੇ ਵੱਡੇ ਰੱਲੀ ਸਾਹਿਬ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ ਜੀ। ਦੁਪਹਿਰੀ ਬਾਬਾ ਜੀ ਦਾ ਭੰਡਾਰਾ ਲਾਇਆ ਗਿਆ। ਹੁਣ ਬਾਬਾ ਜੀ ਦਾ ਕੇਕ ਕੱਟ ਕੇ ਜਨਮ ਦਿਨ ਮਨਾਇਆ ਗਿਆ ਬੜੀਆਂ ਖੁਸ਼ੀਆਂ ਨਾਲ। ਇਹ ਬਾਬਾ ਜੀ ਪੁਰਾਣੀ ਸਬਜ਼ੀ ਮੰਡੀ ਗਲੀ ਦੇ ਵਿੱਚ ਜਗ੍ਹਾ ਜੀ ਬਾਬਾ ਜੀ ਦੀ। ਇੱਥੇ ਹਰ ਇੱਕ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਬੜੀ ਸ਼ਰਧਾ ਦੇ ਨਾਲ ਲੋਕੀ ਆਪਣਾ ਮੱਥਾ ਟੇਕ ਕੇ ਵਿਸ਼ਵਾਸ ਦੇ ਨਾਲ ਆਉਂਦੇ ਆ ਤੇ ਬਾਬਾ ਜੀ ਦਾ ਗੁਣਗਾਨ ਕਰਦੇ ਨੇ। ਜੈ ਬਾਬਾ ਜੀ।
ਬਾਬਾ ਜੀ ਦੀ। ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਹ ਪੰਜਵਾਂ ਸਾਲਾਨਾ ਭੰਡਾਰਾ ਆਯੋਜਿਤ ਕੀਤਾ ਗਿਆ ਹੈ। ਸਾਡੇ ਸਾਹਮਣੇ ਗੁਆਂਢੀ ਹੈਗੇ ਆ ਸਾਡੇ ਨਰੇਸ਼ ਕੁਮਾਰ ਜੀ ਦੀ, ਬੜੇ ਧੂਮਧਾਮ ਦੇ ਨਾਲ ਆਯੋਜਿਤ ਕੀਤਾ ਗਿਆ ਹੈ ਤੇ ਹਰ ਸਾਲ ਦੀ ਆ- ਆਉਣ ਵਾਲੇ ਟਾਈਮ ਦੇ ਵਿੱਚ ਵੀ ਹਰ ਸਾਲ ਇਸੇ ਤਰ੍ਹਾਂ ਹੀ ਬਾਬਾ ਜੀ ਦਾ ਭੰਡਾਰਾ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।
ਜੈ ਬਾਬਾ ਜੀ ਦੀ। ਅਸੀਂ ਇੱਥੇ ਹਰ ਸਾਲ ਇੱਥੇ ਭੰਡਾਰਾ ਹੁੰਦਾ ਹੈ। ਪੰਜ ਸਾਲ ਹੋ ਗਏ ਨੇ ਇੱਥੇ ਭੰਡਾਰੇ ਹੁੰਦਿਆਂ ਨੂੰ। ਅਸੀਂ ਬੜੇ ਖੁਸ਼ ਹੁੰਦੇ ਹਾਂ ਕਿ ਸਾਡੇ ਵੀ ਇੱਥੇ ਮਤਲਬ ਅਹ, ਪੁਰਾਣੀ ਸਬਜ਼ੀ ਮੰਡੀ ਵਿੱਚ ਭੰਡਾਰਾ ਲੱਗਦਾ ਬਾਬਾ ਜੀ ਦਾ। ਸਾਰੀ ਸੰਗਤ ਆਉਂਦੀ ਹੈ ਦੂਰੋਂ ਦੂਰੋਂ, ਬੱਚੇ ਖੁਸ਼ ਹੁੰਦੇ ਨੇ ਔਰ ਇੱਥੇ ਹਰ ਮੁਰਾਦ ਪੂਰੀ ਹੁੰਦੀ ਹੈ। ਸ਼ਾਮੀ ਕੇਕ ਕੱਟਿਆ ਜਾਂਦਾ ਹੈ। ਇਸ ਤਰ੍ਹਾਂ ਹੀ ਰੌਣਕ ਲੱਗੀ ਰਹਿੰਦੀ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਏਦਾਂ ਹੀ ਭੰਡਾਰਾ ਧੂਮਧਾਮ ਨਾਲ ਮਨਾਇਆ ਜਾਵੇ ਬਾਬਾ ਜੀ ਦਾ। ਜੈ ਬਾਬਾ ਜੀ ਦੀ।
ਅਸੀਂ ਹਰ ਸਾਲ ਇੱਥੇ ਆਉਂਦੇ ਹਾਂ। ਪੰਜ ਸਾਲ ਹੋ ਗਏ। ਬਾਬਾ ਜੀ ਦਾ ਭੰਡਾਰਾ ਹੁੰਦਾ ਹੈ, ਸ਼ਾਮ ਨੂੰ ਕੇਕ ਕੱਟਿਆ ਜਾਂਦਾ ਹੈ। ਬੱਚੇ ਬੜੇ ਖੁਸ਼ ਹੁੰਦੇ ਆ ਇੱਥੇ ਆ ਕੇ ਤੇ ਹ- ਅਤੇ ਹਰ ਬੱਚੇ ਦੀ, ਹਰ ਵੱਡੇ ਦੀ, ਸਾਰਿਆਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ।